ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਅਸੀਂ ਦਰਬਾਰ ਸਾਹਿਬ ਗਏ ਦੇ ਸੀ, ਉੱਥੋਂ ਦਰਸ਼ਨ ਕਰਕੇ ਅਸੀਂ ਵਾਪਸ ਘਰ ਜਾ ਰਹੇ ਸੀ। ਰਸਤੇ ਵਿੱਚ ਸਾਡਾ ਐਕਸੀਡੈਂਟ ਹੋ ਗਿਆ।
ਡਰਾਈਵ ਕੌਣ ਕਰ ਰਿਹਾ?
ਡਰਾਈਵ ਮੈਂ ਖੁਦ ਕਰ ਰਿਹਾ ਸੀ।
ਕੀ ਹੋਇਆ ਕੀ ਸੀ?
ਅੱਗੋਂ ਗਾਂਹ ਆਉਣ ਕਰਕੇ ਉਹਨੂੰ ਬਚਾਉਣ ਦੇ ਕਾਰਨ ਕੱਟ ਵੱਜਿਆ, ਗੱਡੀ ਕੰਟਰੋਲ ਨਹੀਂ ਹੋਈ ਤੇ ਟਰੱਕ ਸੀ ਅੱਗੇ, ਟਰੱਕ ਦੇ ਨਾਲ ਵੱਜ ਗਈ ਹੈ ਜਾ ਕੇ।
ਕਿੰਨੇ ਕਿੰਨੇ ਸੀ ਕਾਰ 'ਚ?
ਕਾਰ 'ਚ ਮੈਂ, ਮੇਰੀ ਜੀਜਾ, ਉਹਨਾਂ ਦੇ ਬੱਚੇ ਸੀ ਛੋਟੇ, ਮੇਰੀ ਛੋਟੀ ਗੁੜੀਆ ਕੋਈ ਦੋ ਸਾਲ ਦੀ, ਉਹ ਸੀ ਮੇਰੀ ਵਾਈਫ ਦੇ ਨਾਲ।
ਕੀ ਹੋਇਆ ਕੀ ਸੀ? ਕਿੰਨੇ ਜਿਹੜੇ ਜ਼ਖਮੀ ਹੋਏ ਸੀ?
ਮੇਰੇ ਵਾਈਫ ਐਕਸਪਾਇਰ ਹੋ ਗਏ ਨੇ ਤੇ ਜਿਹੜਾ ਮੇਰਾ ਭਾਂਜਾ ਸੀ ਉਹ ਉਸ ਟਾਈਮ ਅਮਨਦੀਪ ਹਸਪੀਟਲ ਰੈਫਰ, ਉਹਨੂੰ ਪੈਰ ਨੂੰ ਸੱਟ ਲੱਗੀ ਹੈ।
ਹੋਰ ਕਿੰਨੇ ਜ਼ਖਮੀ ਹੋਏ?
ਬਾਕੀ ਮੇਰੇ ਜੀਜੇ ਨੂੰ ਨਾਰਮਲ ਸੱਟਾਂ ਲੱਗੀਆਂ, ਬਾਕੀ ਬਚ ਗਏ ਸਾਰੇ।
ਟੋਟਲ ਚਾਰ ਕਿੰਨੇ ਸੀ ਕਾਰ 'ਚ?
ਟੋਟਲ ਤਿੰਨ ਬੱਚੇ ਸੀ ਤੇ ਚਾਰ ਅਸੀਂ ਵੱਡੇ ਸੀ। ਮੈਂ ਤੇ ਮੇਰੀ ਵਾਈਫ ਸੀ ਤੇ ਮੇਰੇ ਜੀਜਾ ਤੇ ਮੇਰੇ ਦੀਦੀ, ਦੋ ਉਹਨਾਂ ਦੇ ਬੱਚੇ ਸੀ ਤੇ ਇੱਕ ਮੇਰੀ ਗੁੜੀਆ ਸੀ ਦੋ ਸਾਲ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਹੋ ਗਈ ਹੈ, ਬਸ ਹੁਣ ਪੋਸਟਮਾਰਟਮ ਲਈ ਜਾ ਰਹੇ ਹਾਂ ਉੱਥੇ ਹੁਣ ਕਹਿ ਰਹੇ ਹਾਂ।
ਐਸਐਚਓ ਸਾਹਿਬ, ਇੱਕ ਐਕਸੀਡੈਂਟ ਹੋਇਆ ਜਿਹਦੇ 'ਚ ਇੱਕ ਔਰਤ ਦੀ ਜਾਨ ਚਲੀ ਗਈ ਹੈ, ਕੀ ਇਹ ਸਾਰਾ ਮਾਮਲਾ?
ਇਹ ਕੱਲ ਚਾਰ ਕੁ ਵਜੇ ਦੀ ਗੱਲ ਹੈ। ਇੱਕ ਗੱਡੀ ਜਿਹਨੂੰ ਹਰਪ੍ਰੀਤ ਸਿੰਘ, ਇਹ ਜੰਮੂ ਦੇ ਰਹਿਣ ਵਾਲੇ ਸ਼੍ਰੀਨਗਰ ਦੇ, ਪਰਿਵਾਰ ਸਮੇਤ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਸ਼੍ਰੀਨਗਰ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੰਡਿਆਲ ਬਾਈਪਾਸ ਕੋਲੇ ਕੋਈ ਗਾਂ ਵਗੈਰਾ ਅੱਗੇ ਆਉਣ ਕਰਕੇ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਜਿਹਦੇ ਕਰਕੇ ਜਿਹੜਾ ਵਾ ਗੱਡੀ ਹਾਦਸਾਗ੍ਰਸਤ ਹੋ ਗਈ। ਹਾਦਸਾਗ੍ਰਸਤ ਹੋਣ ਕਰਕੇ ਇਹਦੀ ਬੇਟੀ ਅਹ ਜਸਨਵਪ੍ਰੀਤ ਕੌਰ ਜਿਹੜੀ ਆ, ਉਹਦੀ ਮੌਕੇ ਤੇ ਡੈਥ ਹੋ ਗਈ। ਬਾਕੀ ਪਰਿਵਾਰਕ ਮੈਂਬਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਤੇ ਉਹ ਡੈਥ ਹੋਣ ਕਰਕੇ, ਕਿਉਂਕਿ ਮਾਮਲਾ ਜਿਹੜਾ ਇੱਕ ਇਨਸਾਨੀ ਜਿਸਮ ਦਾ ਸੀਗਾ, ਉਹਦਾ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਅਹ, ਜਿਹੜਾ ਹਾਦਸਾ ਅਚਾਨਕ ਵਾਪਰਿਆ ਵਾ, ਕਿਸੇ ਦੇ ਖਿਲਾਫ ਉਹ ਕੋਈ ਵੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਪੋਸਟਮਾਰਟਮ ਜਿਹੜਾ ਅੱਜ ਕਰਵਾ ਰਹੇ ਹਾਂ।